ਫਿਰੋਜ਼ਪੁਰ ਤੋਂ ਜ਼ੀਰਾ ਰੋਡ ਦੇ ਉੱਤੇ ਲੁੱਕ ਪੈ ਰਹੀ ਆ, ਪ੍ਰੀਮਿਕਸ ਪੈ ਰਹੀ ਆ। ਇਹ ਸੜਕ ਜਿਹੜੀ ਆ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਿਸੇ ਬਹੁਤ ਵਧੀਆ ਕੰਪਨੀ ਨੇ ਬਣਾਈ ਸੀ ਤਾਂ 15-16 ਸਾਲ ਜਿਹੜਾ ਕੱਢ ਗਈ। ਹੁਣ ਦੁਬਾਰਾ ਇਹਦੇ ਉੱਤੇ ਲੁੱਕ ਫਿਰ ਪੈ ਰਹੀ ਹੈ, ਪਰ ਹਾਲਾਤ ਇਹ ਨੇ ਕਿ ਲੁੱਕ ਜਿਹੜੀ ਆ ਉਹ ਸਾਈਡ ਵਾਲੇ ਬਰਮਾਂ ਤੋਂ 6-6, 7-7 ਇੰਚ, ਕਈ ਥਾਵਾਂ ਤੋਂ ਤਾਂ ਅੱਧਾ ਅੱਧਾ ਫੁੱਟ, ਪੌਣਾ ਪੌਣਾ ਫੁੱਟ ਵੀ ਜਿਹੜਾ ਹੈਗਾ ਉਹ ਸਾਈਡ ਤੋਂ ਬਰਮ ਨੀਵੇਂ ਆ ਤੇ ਰਾਤ ਬਰਾਤੇ ਜਿਹੜੇ ਆ ਉਹ ਹਾਦਸੇ ਹੋ ਸਕਦੇ ਆ। ਸਾਡੇ ਨਾਲ ਕੋਈ ਰਾਹਗੀਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਸਰ, ਕਰਮੂ ਵਾਲਾ ਪਿੰਡ ਮੇਰਾ।
ਤੇ ਇਹ ਸੜਕ ਬਾਰੇ ਕੀ ਕਹੋਗੇ? ਹੁਣ ਪੁਰਾਣੀ ਸੜਕ ਦੇ ਉੱਤੇ ਲੁੱਕ ਪੈ ਗਈ, ਸੜਕ ਹੋਰ ਉੱਚੀ ਹੋ ਗਈ, ਪਰ ਬਰਮ ਨੀਵੇਂ ਆ।
ਸੜਕ ਸਰ ਕਾਫੀ ਸਮੇਂ ਤੋਂ ਟੁੱਟੀ ਹੋਈ, ਰਾਹਗੀਰ ਬਹੁਤ ਜ਼ਿਆਦਾ, ਇੱਥੇ ਹਾਦਸੇ ਬਹੁਤ ਜ਼ਿਆਦਾ, ਮੇਰੇ ਖਿਆਲ ਜੀਰਾ ਫਿਰੋਜ਼ਪੁਰ ਰੋਡ ਤੇ ਕਾਫੀ ਹਾਦਸੇ ਹੁੰਦੇ ਆ। ਇਹ ਟੁੱਟੀ ਸੜਕ ਦੇ ਕਾਰਨ ਹੀ, ਕ੍ਰਾਸ ਕਰਨ ਲੱਗਿਆਂ ਜਾਂ ਅੱਗੇ ਕੋਈ ਟੋਆ ਆ ਗਿਆ, ਇਹਦੇ ਕਾਰਨ ਹੀ ਹੁੰਦੇ ਆ। ਹੁਣ ਜੇ ਸੜਕ ਨਵੀਂ ਬਣੀ ਆ, ਤੁਸੀਂ ਇਹ ਸਾਈਡਾਂ ਦੇਖ ਸਕਦੇ ਜੋ।
ਹਾਂਜੀ, ਹਾਂਜੀ।
ਮੈਂ ਉੱਥੇ ਮੋਟਰਸਾਈਕਲ ਥੱਲੇ ਉਤਾਰਨ ਲੱਗਾ ਤੇ ਡਿੱਗਦਾ ਡਿੱਗਦਾ ਮਸਾਂ ਬਚਿਆ। ਫਿਰ ਉੱਪਰ ਚੜ੍ਹਾਉਣ ਲੱਗਾ ਤੇ ਮੇਰੇ ਤੋਂ ਮੋਟਰਸਾਈਕਲ ਉੱਪਰ ਨਹੀਂ ਚੜ੍ਹਿਆ। ਜਿਹਦੀ ਜਗ੍ਹਾ ਕੋਈ ਹੋਰ ਥੋੜ੍ਹਾ ਕੁ ਅਣਜਾਣ ਜਾਂ ਕੋਈ ਲੇਡੀ ਹੋਵੇ ਤੇ ਕੋਈ ਵੀ ਦੁਰਘਟਨਾ ਇੱਥੇ ਵਾਪਰ ਸਕਦੀ।
ਯਾਨੀ ਕਿ ਜੇ ਕੋਈ, ਜਿਵੇਂ ਹੁਣ ਬੱਚੇ ਵੀ ਆਉਂਦੇ ਆ, ਜਨਾਨੀਆਂ ਵੀ, ਔਰਤਾਂ ਵੀ ਜਿਹੜੀਆਂ ਸ਼ਹਿਰ ਬਾਹਰ ਸਕੂਟੀ ਤੇ ਜਾਂਦੀਆਂ, ਜੇ ਉਹਨਾਂ ਨੂੰ ਅਚਾਨਕ ਥੱਲੇ ਲਾਹੁਣਾ ਪਏ, ਕੋਈ ਵਹੀਕਲ ਵੱਡਾ ਆ ਜੇ, ਤੇ ਫਿਰ ਕੋਈ ਹਾਦਸੇ ਦਾ ਡਰ ਬਣ ਸਕਦਾ?
ਸਰ, ਜੇ ਰਾਤ ਨੂੰ ਕਿਤੇ ਕੋਈ ਬੰਦਾ ਥੱਲੇ ਉਤਾਰ ਕੇ ਦੁਬਾਰਾ ਚੜ੍ਹਨਾ ਚਾਹਵੇ ਤੇ ਅੱਗੋਂ ਲਾਈਟਾਂ ਵੱਜਣ, ਫਿਰ ਤੇ ਐਕਸੀਡੈਂਟ ਦੇ ਨਾਲ ਹੋ ਸਕਦਾ ਵੀ ਜਾਨ ਵੀ ਚਲੀ ਜਾਏ। ਇੰਨੇ ਹਾਲਾਤ ਮਾੜੇ ਆ ਸੜਕ।
ਹੋਣਾ ਕੀ ਚਾਹੀਦਾ ਜੀ?
ਹੁਣ ਬਰਮਾਂ ਦੇ ਨਾਲ ਮਿੱਟੀ ਪੈਣੀ ਚਾਹੀਦੀ, ਸਾਰਾ ਕੁਝ ਇਹ ਕੰਪਲੀਟ ਕੀਤਾ ਜਾਣਾ ਚਾਹੀਦਾ ਸਾਰਾ।
ਸੋ ਬਿਲਕੁਲ ਜਿਹੜੀ ਵੀ ਕੰਪਨੀ ਆ ਜਿਹਦੇ ਕੋਲ ਠੇਕਾ ਆ, ਤੁਸੀਂ ਆ ਦੇਖੋ ਵੀ ਪੂਰਾ ਅੱਧਾ ਅੱਧਾ ਫੁੱਟ, ਕਈ ਥਾਵਾਂ ਤੋਂ ਪੌਣਾ ਪੌਣਾ ਫੁੱਟ, ਤੇ ਕਈ ਐਸੀਆਂ ਥਾਵਾਂ ਨੇ ਜਿੱਥੇ ਇੱਕ ਇੱਕ ਫੁੱਟ ਜਗ੍ਹਾ ਵੀ ਆ ਉਹ ਨੀਵੀਂ ਆ। ਤਾਂ ਇਹਦੇ ਚੱਲਦਿਆਂ ਜਿਹੜਾ ਉਹ ਇੱਕ ਵੱਡੇ ਹਾਦਸੇ ਹੋ ਸਕਦੇ ਆ। ਜਿਹੜਾ ਜੀਰਾ ਰੋਡ ਹੈ, ਪਹਿਲਾਂ ਹੀ ਬਹੁਤ ਜ਼ਿਆਦਾ ਰੋਡ ਚੱਲਦਾ, ਕਿਉਂਕਿ ਮਖੂ ਫਿਰੋਜ਼ਪੁਰ ਤੋਂ ਆਰਐਫਕੇ ਮੱਲਾਂ ਵਾਲਾ ਰੋਡ ਜਿਹੜਾ, ਉਹ ਤੋਂ ਲੋਕ ਹੋ ਕੇ ਤਰਨਤਾਰਨ ਨੂੰ ਤੇ ਅੰਮ੍ਰਿਤਸਰ ਨੂੰ ਜਾਂਦੇ ਆ, ਬਾਬਾ ਬੁੱਢਾ ਸਾਹਿਬ ਨੂੰ ਜਿਨ੍ਹਾਂ ਨੇ ਜਾਣਾ। ਪਰ ਕਈ ਲੋਕ ਉਹ ਸੜਕ ਟੁੱਟੀ ਹੋਣ ਕਰਕੇ ਲੋਕ ਜੀਰਾ ਰੋਡ ਨੂੰ ਪ੍ਰੈਫਰ ਕਰਦੇ ਆ ਤੇ ਜੀਰਾ ਰੋਡ ਤੋਂ ਇਸ ਰੋਡ ਵੱਲ ਦੀ ਜਿਹੜਾ ਹੈਗਾ ਉਹ ਜੀਰੇ ਥਾਣੀ ਅੰਮ੍ਰਿਤਸਰ ਨੂੰ ਜਾਂ ਹੋਰ ਕਿਤੇ ਵੀ ਜਲੰਧਰ ਨੂੰ ਜਾਣਾ ਹੈ ਤਾਂ ਉਧਰ ਨੂੰ ਜਾਂਦੇ ਆ। ਸੋ ਹਾਲ ਇਹ ਬਣ ਗਿਆ ਕਿ 1 ਫੁੱਟ ਨੀਵਾਂ ਸਾਈਡ ਤੋਂ ਬਰਮ ਹੋ ਗਿਆ, ਰਾਤ ਬਰਾਤੇ ਹਾਦਸੇ ਹੋਣ ਦਾ ਖਤਰਾ ਪੂਰਾ ਆ। ਸੋ ਇਹ ਜਲਦੀ ਚਾਹੀਦਾ ਹੈ ਕਿ ਜਿਹੜੀ ਵੀ ਕੰਪਨੀ ਕੋਲੇ ਇਹਦਾ ਠੇਕਾ ਆ, ਉਹ ਕੰਪਨੀ ਸਾਈਡਾਂ ਤੇ ਮਿੱਟੀ ਪਾ ਕੇ ਲੋਕਾਂ ਦੀ ਜਾਨ ਨੂੰ ਜਿਹੜਾ ਹੈਗਾ ਜ਼ਰੂਰ ਬਚਾਵੇ, ਨਹੀਂ ਤਾਂ ਰਾਤ ਬਰਾਤੇ ਹਾਦਸੇ ਵੱਧ ਸਕਦੇ ਆ। ਸਾਡੇ ਨਾਲ ਸਾਡੇ ਪ੍ਰਧਾਨ ਵੀ ਹੈ ਗੁਰਨਾਮ ਸਿੰਘ ਸਿੱਧੂ। ਗੁਰਨਾਮ ਜੀ, ਤੁਸੀਂ ਵੀ ਖੜ੍ਹੇ ਹੋ, ਮੈਨੂੰ ਲੱਗਦਾ ਜੇ ਇੱਥੇ ਆਪਾਂ ਬੂਟਾਂ ਤੋਂ ਅੰਦਾਜ਼ਾ ਲਾਈਏ ਤੇ ਅੱਧਾ ਫੁੱਟ ਇੱਥੋਂ ਪੂਰੀ ਹੈਗੀ।
ਨੀਅਰ ਅਬਾਊਟ ਅੱਧਾ ਫੁੱਟ ਹੈ।
ਹਾਂਜੀ।
ਇਹ ਦੇਖੋ, ਇਹ ਤਾਂ ਮੈਂ ਅੱਗੇ ਉਧਰੋਂ ਗਏ ਨਾ, ਉਧਰੋਂ ਸੜਕ ਬਣ ਰਹੀ ਹੈ ਨਾ ਪਿੱਛੇ, ਤੇ ਇਹ ਤਾਂ ਪਹਿਲਾ ਕੰਮ ਹੈ, ਜਿਵੇਂ ਜਿਵੇਂ ਬਣਦੀ ਜਾਂਦੀ ਹੈ ਉਵੇਂ ਉਵੇਂ ਇਹਨਾਂ ਨੂੰ ਨਾਲ ਮਿੱਟੀ ਪਾਉਂਦੇ ਜਾਣੇ।
ਨਾਲ ਮਿੱਟੀ, ਹਾਂ।
ਇਹ ਤਾਂ ਕੋਈ ਵੀ ਕਦੋਂ ਵੀ ਹਾਦਸਾ, ਮੈਂ ਉਹ ਦੇਖਿਆ ਨਾ ਕਾਰ ਥੱਲੇ ਉਤਾਰੀ ਤੇ ਕਾਰ ਟੇਢੀ ਹੋ ਗਈ ਵੀ ਇੰਨਾ ਮਤਲਬ ਪੌਣਾ ਫੁੱਟ ਹੈ ਨੀਅਰ ਅਬਾਊਟ।
ਪੌਣਾ ਫੁੱਟ ਹੈਗੀ ਆ ਇਹ।
ਤੇ ਕਦੋਂ ਵੀ ਕੋਈ ਵੀ ਹਾਦਸਾ, ਕੋਈ ਬਾਈਕ ਵਾਲਾ, ਅੱਗੇ ਬਾਈਕ ਵਾਲੇ ਵੀਰ ਦਾ ਤੁਸੀਂ ਸ਼ਾਟ ਲੈ ਰਹੇ ਸੀ, ਤਾਂ ਕਿੱਦਾਂ ਉੱਪਰ ਨਹੀਂ ਚੜ੍ਹਿਆ ਜਾ ਰਿਹਾ ਸੀ ਨਾ। ਤੇ ਕਦੋਂ ਵੀ ਹਾਦਸਾ ਹੋ ਸਕਦਾ। ਇਹ ਮਿੱਟੀ ਤਾਂ ਪਹਿਲਾਂ ਜਿਵੇਂ ਜਿਵੇਂ ਸੜਕ ਬਣ ਰਹੀ ਆ ਤੇ ਉਵੇਂ ਨਾਲ ਨਾਲ ਮਿੱਟੀ ਪਾਣੀ ਆ, ਨਹੀਂ ਤੇ ਅਦਰਵਾਈਜ਼ ਤਾਂ ਸੜਕਾਂ ਤਾਂ ਹੋਰ ਬਹੁਤ ਖਰਾਬ ਪਈਆਂ ਨੇ।
ਬਿਲਕੁਲ ਜੀ।
ਇਹ ਤਾਂ ਅਜੇ ਫਿਰ ਵੀ ਠੀਕ ਸੀਗੀ। ਜੇ ਇੱਥੇ ਲੁੱਕ ਪਾ ਹੀ ਦਿੱਤੀ ਹੈ ਮਹਿਕਮੇ ਦੇ, ਦਰਿਆ ਦਿਲੀ ਵਿਖਾਈ ਮਹਿਕਮੇ ਨੇ, ਤੇ ਆਹ ਕੰਮ ਪਹਿਲਾਂ ਕਰਨਾ ਚਾਹੀਦਾ। ਤੇ ਇਹ ਕੋਈ ਅਫਸਰ ਸਾਹਿਬਾਨ ਜਿਹੜੇ ਸੰਬੰਧਿਤ ਹੈਗੇ ਆ ਲੋਕ ਨਿਰਮਾਣ ਵਿਭਾਗ ਦੇ, ਉਹਨਾਂ ਨੂੰ ਬੇਨਤੀ ਆ ਕਿ ਇਹ ਲੋਕਾਂ ਦੀ ਜਾਨ ਜੋਖਮ 'ਚ ਨਾ ਪਾਓ ਤੇ ਨਾਲੋਂ ਨਾਲ ਪੱਧਰੇ ਕਰਾ ਦਿਓ। ਕੱਲ ਨੂੰ ਜਦੋਂ ਕੋਈ ਹਾਦਸਾ ਹੋ ਜਾਂਦਾ, ਫਿਰ ਨਾਲੋਂ ਨਾਲ ਕਹੀਆਂ ਚੱਕ ਕੇ ਬੰਦੇ ਭੇਜ ਦਿੰਦੇ ਆ ਨਾ ਕਿ ਅਸੀਂ ਉਡੀਕ ਕਰਦੇ ਹਾਂ ਕਿਸੇ ਹਾਦਸੇ ਦੀ। ਤਾਂ ਇਸ ਕਰਕੇ ਇਹ ਪਹਿਲਾਂ ਹੋਣਾ ਚਾਹੀਦਾ ਕਿ ਕਦੋਂ ਵੀ ਕੋਈ ਹਾਦਸਾ ਹੋ ਸਕਦਾ, ਔਰ ਖਾਸ ਕਰਕੇ ਰਾਤ ਨੂੰ, ਕਿਉਂਕਿ ਇਹ ਸੜਕ ਜਿਹੜੀ ਫਿਰੋਜ਼ਪੁਰ ਤੋਂ ਜ਼ੀਰਾ ਬਹੁਤ ਜ਼ਿਆਦਾ ਵਗਦੀ ਹੈ। ਆਹ ਦੇਖੋ ਕਿੰਨੇ
ਸਾਰੇ ਟਰੱਕ ਜਿਹੜੇ ਆ ਗੁਜਰਾਤ ਤੋਂ ਲੈ ਕੇ ਅੰਮ੍ਰਿਤਸਰ ਨੂੰ, ਜਿਹੜੇ ਕਾਂਡਲਾ, ਜੰਮੂ ਕਾਂਡਲਾ,
ਸਾਰੇ ਇੱਧਰ ਨੂੰ ਆਉਂਦੇ, ਫਾਜ਼ਿਲਕਾ, ਅਬੋਹਰ ਸਿੱਧੇ ਨਿਕਲਦੇ ਆ। ਬਹੁਤ ਜ਼ਿਆਦਾ ਵਗਦੀ ਆ। ਤੇ ਇੱਥੇ ਸਾਈਡ, ਕਿਉਂਕਿ ਸਿੰਗਲ ਰੋਡ ਹੈ, ਸਾਈਡ ਦੇਣ ਲਈ ਤੁਹਾਨੂੰ ਥੱਲੇ ਉਤਾਰਨਾ ਹੀ ਪੈਂਦਾ ਵਹੀਕਲ, ਖਾਸ ਕਰਕੇ ਜਿਹੜੇ ਮੋਟਰਸਾਈਕਲ, ਕਿਉਂਕਿ ਪਿੰਡਾਂ ਵਾਲੇ ਆ, ਨੇੜੇ ਨੇੜੇ ਪਿੰਡ ਨੇ, ਤਾਂ ਇਹ ਮੋਟਰਸਾਈਕਲ ਵਾਲੇ ਬਹੁਤ ਆਵਾਜਾਈ ਆ। ਤਾਂ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਹਾਦਸੇ ਦਾ ਕਾਰਨ ਬਣ ਸਕਦਾ।
ਬਣ ਸਕਦਾ।
ਉਸ ਤੋਂ ਪਹਿਲਾਂ ਇਹ ਵਿਭਾਗ ਨੂੰ ਸੁੱਤੀ ਜਿਹੜੀ ਕੁੰਭਕਰਨੀ ਨੀਂਦ ਉੱਠ ਪੈਣਾ ਚਾਹੀਦਾ।
ਬਿਲਕੁਲ ਜੀ, ਜਿਹੜੇ ਫਿਰੋਜ਼ਪੁਰ ਤੋਂ ਜੀਰੇ ਰੋਡ ਦੇ ਉੱਤੇ ਸੱਜੇ ਖੱਬੇ ਜਿਹੜੇ ਪਿੰਡ ਆ, ਤੁਹਾਡਾ ਫਰਜ਼ ਬਣਦਾ ਹੈ ਖਬਰ ਸ਼ੇਅਰ ਕਰਨੀ ਤੇ ਪ੍ਰਸ਼ਾਸਨ ਤੱਕ ਤੇ ਉਹਨਾਂ ਜਿਹੜੇ ਵੀ ਇੱਥੇ ਠੇਕੇਦਾਰ ਨੇ ਉਹਨਾਂ ਤੱਕ ਪਹੁੰਚਾ ਦੇਣੀ ਕਿ ਭਾਈ ਜੇ ਤੁਸੀਂ ਸੜਕ ਬਣਾ ਰਹੇ ਹੋ ਤੇ ਸਾਈਡ ਤੇ ਬਰਮ ਜ਼ਰੂਰ ਬਣਾ ਦਿਓ, ਸਾਈਡ ਤੇ ਮਿੱਟੀ ਪਾ ਦਿਓ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਦਸਾ ਹੋ ਸਕਦਾ। ਲਾਈਟ ਜਦੋਂ ਵੀ ਰਾਤ ਨੂੰ ਲਾਈਟਾਂ ਵੱਜਦੀਆਂ, ਉਦੋਂ ਕੋਈ ਨਾ ਕੋਈ ਜਦੋਂ ਇਹਨੂੰ ਸਾਈਡ ਤੋਂ ਥੱਲੇ ਉਤਾਰੇਗਾ ਤਾਂ ਉਹਨੂੰ ਪਤਾ ਨਹੀਂ ਲੱਗਣਾ ਕਿ ਇਹ ਸੜਕ ਕਿੰਨੀ ਨੀਵੀਂ ਹੈ, ਆ ਸਾਈਡ ਤੋਂ ਬਰਮ ਕਿੰਨਾ ਨੀਵਾਂ ਹੈ। 1 ਫੁੱਟ ਬਰਮ ਨੀਵਾਂ ਹੈ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸ਼ੇਅਰ ਕਰਨੀ ਹੈ, ਤੁਹਾਡੇ ਬੱਚੇ ਆਉਂਦੇ, ਤੁਸੀਂ ਰਾਤ ਬਰਾਤੇ ਆਉਣੇ ਹੋ। ਫਿਰੋਜ਼ਪੁਰ ਤੋਂ ਜੀਰਾ ਰੋਡ ਦੇ ਉੱਤੇ ਜਿੰਨੇ ਵੀ ਸੱਜੇ ਖੱਬੇ ਲਾਗੇ ਤਾਗੇ ਜਿੰਨੇ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਆਪਣੀ ਫਿਰੋਜ਼ਪੁਰ ਵਾਲਿਆਂ ਦੀ ਕਿ ਆਪਾਂ ਰੌਲਾ ਪਾਈਏ, ਸ਼ੇਅਰ ਕਰੀਏ, ਮੈਸੇਜ ਉਹਨਾਂ ਵਿਭਾਗ ਦੇ ਅਧਿਕਾਰੀਆਂ ਤੱਕ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੱਕ ਤੇ ਠੇਕੇਦਾਰਾਂ ਤੱਕ ਪਹੁੰਚੇ, ਤਾਂ ਕਿ ਹਾਦਸੇ ਤੋਂ ਪਹਿਲਾਂ ਸਾਡੀ ਖਬਰ ਉਹਨਾਂ ਤੱਕ ਪਹੁੰਚੇ, ਤਾਂ ਕਿ ਕੀਮਤੀ ਜਾਨਾਂ ਜਿਹੜੀਆਂ ਬਚ ਸਕਣ।
ਹਾਂਜੀ ਹਾਂਜੀ, ਬਹੁਤ ਔਖਾ। ਤੇ ਇੱਕ ਹੋਰ ਵੀ ਗੱਲ ਏ, ਆਹ ਛੱਡੀ ਬਹੁਤ ਹੈ ਜੀ।
ਅੱਛਾ ਜੀ।
ਕਿੱਥੋਂ ਤੱਕ ਬਣੀ ਸੀਗੀ। ਹਾਂ। ਤੇ ਪੂਰੀ ਬਣਾਈ ਵੀ ਨਹੀਂ, ਕਿੱਥੋਂ ਛੱਡੀ ਬੜੀ।
ਇਹ ਸੜਕ ਉੱਚੀ ਬੜੀ ਬਣ ਗਈ ਸਾਈਡ ਤੇ, ਤੁਸੀਂ ਜਿਵੇਂ ਸਕੂਟਰ ਮੋਟਰਸਾਈਕਲ ਤਾਰਨਾ ਔਖਾ।
ਇੱਕ ਵਾਰ ਥੱਲੇ ਉਤਰਦਾ, ਚੜ੍ਹਨਾ ਵੀ ਇੱਕ ਵਾਰ ਦੰਦਾ ਬਣ ਗਿਆ।
ਕਿੰਨਾ ਕੁ ਉੱਚਾ ਹੈ ਭਲਾ?
ਬਹੁਤ ਜੀ ਉੱਚਾ।